ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸੰਤ ਬਾਬਾ ਸਰਵਨ ਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਿਸ਼ਵ ਭਰ ਦੀਆਂ ਸੰਗਤਾਂ ਨੂੰ ਅੱਜ ਗੁਰੂ ਪਾਤਸ਼ਾਹ ਜੀ ਦੇ ਸੰਤ ਬਾਬਾ ਸਰਵਨ ਦਾਸ ਮਹਾਰਾਜ ਜੀ ਬੋਹਣ ਤੋਂ ਸਾਰੇ ਮਹਾਂਪੁਰਸ਼ਾਂ ਨੇ ਅੱਜ ਸਮਾਗਮ ਤੋਂ ਬਾਅਦ ਬਾਬਾ ਜੀ ਦੇ ਚਰਨਾਂ 'ਚ ਖੜੇ ਹੋ ਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰ ਰਹੇ ਆ। ਸ਼ੋਭਾ ਯਾਤਰਾ ਦਾ ਪ੍ਰੋਗਰਾਮ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਇੱਕ ਵਜੇ ਜਲੰਧਰ ਰੇਲਵੇ ਸਟੇਸ਼ਨ ਤੋਂ ਚੱਲ ਕੇ ਹਰਿਦੁਆਰ ਵਿਖੇ ਪਹੁੰਚੇਗੀ। ਪੰਜ ਤਰੀਕ ਪੰਜ ਅਪ੍ਰੈਲ ਨੂੰ ਸਵੇਰੇ ਭਗਵਾਨ ਰਵਿਦਾਸ ਆਸ਼ਰਮ ਤੋਂ ਪੈਦਲ ਚੱਲਦੇ ਹੋਏ ਸ੍ਰੀ ਗੁਰੂ ਰਵਿਦਾਸ ਮੰਦਿਰ ਹਰ ਕੀ ਪੌੜੀ ਗੰਗਾ ਕੀ ਤੇ ਆਰਤੀ ਉਪਰੰਤ ਅਗਲੇ ਦਿਨ ਆਸ਼ਰਮ ਵਿਖੇ ਛੇ ਤਰੀਕ ਛੇ ਅਪ੍ਰੈਲ ਨੂੰ ਸ੍ਰੀ ਅਖੰਡ ਪਾਠ ਜੀ ਦੇ ਭੋਗ ਅਤੇ ਨਿਸ਼ਾਨ ਸਾਹਿਬ ਦੀ ਸੇਵਾ ਨਿਭਾਈ ਜਾਏਗੀ ਔਰ ਲੰਗਰ ਸਾਰੀਆਂ ਸੰਗਤਾਂ ਦੀ ਸੇਵਾ ਨਿਭਾਉਂਦੇ ਦੋ ਵਜੇ ਵਾਪਸ ਇਹ ਰੇਲ ਚੱਲੇਗੀ ਛੇ ਤਰੀਕ ਨੂੰ ਰਵਾਨਗੀ ਤੋਂ ਦੋ ਵਜੇ ਤੋਂ ਬਾਅਦ ਸਾਰੀਆਂ ਦੋ ਤੋਂ ਤਿੰਨ ਚਾਰ ਵਜੇ ਦੇ ਅੰਦਰ ਅੰਦਰ ਅਸੀਂ ਚੱਲ ਪੈਣਾ।
ਰਵਾਨਗੀ
ਕੋਈ ਵੀ ਸੰਗਤਾਂ ਉੱਥੇ ਜਾਣ ਤੇ ਤਿੰਨ ਵਜੇ ਤੋਂ ਲੇਟ ਨਾ ਹੋਣ, ਕਿਉਂਕਿ ਤਿੰਨ ਵਜੇ ਵਾਪਸੀ ਆ ਜਾਣੀ ਆ, ਫਿਰ ਉਹਨੂੰ ਆਪਣੇ ਖਰਚੇ ਤੇ ਵਾਪਸ ਆਉਣਾ ਪੈਣਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣਾ ਕਾਰਡ ਜੋ ਹੈ ਉਹ ਸੰਭਾਲ ਕੇ ਰੱਖਣ ਤੇ ਯਾਤਰਾ ਵਾਲੇ ਦਿਨ ਕਾਰਡ ਆਪਣਾ ਕੋਲ ਰੱਖ- ਉਦੋਂ ਤੱਕ ਛੇ ਤਰੀਕ ਤੱਕ ਇਹ ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ ਤੇ ਤਦ ਸਾਰਿਆਂ ਨੂੰ ਸਫਰ, ਕਿਉਂਕਿ ਇਹ ਗੌਰਮੈਂਟ ਨੇ ਜਿਹੜੇ ਉਹਦੇ ਉਹਨਾਂ ਦੇ ਮੁਲਾਜ਼ਮਾਂ ਨੂੰ ਵੀ ਚੈੱਕ ਕਰਨਾ, ਕਦੋਂ ਵੀ ਚੈੱਕ ਕਰ ਸਕਦੇ ਆ, ਉਹ ਗੱਡੀ ਉਹਨਾਂ ਦੀ ਆ। ਆਪਾਂ ਤਾਂ ਥੋੜ੍ਹਾ ਜਿਹਾ ਬਾਬਾ ਜੀ ਦੀ ਕਿਰਪਾ ਦੇ ਨਾਲ ਮਾਲਕ ਬਣੇ ਦੋ ਤਿੰਨ ਦਿਨਾਂ ਵਾਸਤੇ, ਤੇ ਬਾਕੀ ਸਾਰਾ ਉਹਨਾਂ ਦਾ ਨਿਯਮ, ਉਹਦਾ ਨਿਯਮ ਅਨੁਸਾਰ ਕਰਨਾ ਪੈਣਾ। ਔਰ ਇਹ ਜਿਹੜੀ ਇੱਥੇ ਦਾ ਖਰਚਾ ਆ, ਜਿਨ੍ਹਾਂ ਨੇ ਟਿਕਟ ਲੈਣੇ ਆ, ਉਹ ਇਹ ਨਹੀਂ ਕਿ ਚਲੋ ਕੋਈ ਨਹੀਂ ਬਾਅਦ 'ਚ ਦੇ ਦੇਵਾਂਗੇ, ਜਿੱਦਾਂ ਸਾਨੂੰ ਇਹ ਟਿਕਟ ਦੇ ਪੈਸੇ ਜਿਹੜੇ ਆ ਉਹ ਪੱਚੀ ਛੱਬੀ ਤਰੀਕ ਤੱਕ ਹੋ ਜਾਣੇ ਚਾਹੀਦੇ, ਤਦ ਹੀ ਸਾਡੀ ਰੇਲ ਚੱਲਣੀ ਹੈ। ਜੇ ਕਿਤੇ ਪੈਸੇ ਰਹਿ ਗਏ ਤਾਂ ਸਾਡੀ ਸਾਰੀ ਰੇਲ ਰੁਕ ਜਾਣੀ ਹੈ। ਤੇ ਇਸ ਕਰਕੇ ਜਿਨ੍ਹਾਂ ਯਾਤਰੂਆਂ ਨੇ ਜਾਣਾ, ਜਿਨ੍ਹਾਂ ਮਹਾਂਪੁਰਸ਼ਾਂ ਨੇ ਜਾਣਾ, ਉਹ ਪਹਿਲਾਂ ਪਹਿਲਾਂ ਇੱਕ ਜੋ ਹੈਗਾ ਇੱਥੇ ਇੱਥੇ ਬਣਾਇਆ ਜਾਏਗਾ, ਬੋਹਨ ਵਿਖੇ ਦਫ਼ਤਰ ਬਣਾਇਆ ਜਾਏਗਾ, ਇੱਕ ਚੂੜੋ ਵਾਲੀ ਜੋ ਸਾਡੇ ਸਕੂਲ ਦੇ ਵਿੱਚ ਦਫ਼ਤਰ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੈੱਡ ਆਫਿਸ ਆ, ਇੱਕ ਉੱਥੇ ਦਫ਼ਤਰ ਬਣਾਇਆ ਜਾਏਗਾ, ਔਰ ਇੱਕ ਆਪਣੇ ਬਾਬਾ ਜੀ ਦੇ ਫਿਲੌਰ ਨਗਰ ਵਿਖੇ ਉੱਥੇ ਇੱਕ ਬਣਾਇਆ ਜਾਏਗਾ ਦਫ਼ਤਰ। ਤੋਂ ਇੱਕ ਅਸੀਂ ਬੇਨਤੀ ਕਰਾਂਗੇ ਬਾਬਾ ਜੀ ਨੂੰ ਆਪਣੇ ਸ਼ੇਰਪੁਰ ਵਾਲਿਆਂ ਨੂੰ, ਉਹ ਵੀ ਉੱਥੇ ਵੀ ਬਣਾ ਸਕਦੇ ਆ, ਤੇ ਉਹਨਾਂ ਨੂੰ ਰਸੀਦਾਂ ਵਗੈਰਾ ਔਰ ਕਾਰਡ ਵਗੈਰਾ ਦਿੱਤੇ ਜਾਣਗੇ। ਤੇ ਜਿਨ੍ਹਾਂ ਨੇ ਉਹਨਾਂ ਨੂੰ ਆਧਾਰ ਕਾਰਡ ਜ਼ਰੂਰ ਲਿਆਉਣਾ, ਕਿਉਂਕਿ ਆਧਾਰ ਕਾਰਡ ਉੱਥੇ ਪਹੁੰਚਣਾ, ਉਹਦਾ ਆਧਾਰ ਕਾਰਡ ਦਾ ਮਤਲਬ ਹੈ ਵੀ ਹੁਣ ਆਪਣੇ ਤਾਂ ਪੈਸੇ ਦੋ ਚਾਰ ਰੁਪਈਏ ਥੋੜ੍ਹੇ ਲੱਗਣੇ ਆ, ਆਪਣੇ ਪੱਚੀ ਤੀਹ ਲੱਖ ਰੁਪਈਆ ਲੱਗਣਾ, ਪਰ ਉਹ ਗੌਰਮੈਂਟ ਨੇ ਪੁੱਛਣਾ ਪੈਸਾ ਕਿੱਥੋਂ ਆਇਆ। ਉਹ ਤੁਹਾਡਾ ਆਧਾਰ ਕਾਰਡ ਜਿਹੜਾ ਦੱਸੂਗਾ ਵੀ ਅਸੀਂ ਵੀ ਸੌ ਰੁਪਈਆ ਦਿੱਤਾ, ਅਸੀਂ ਵੀ ਪੰਜਾਹ ਰੁਪਈਏ ਦਿੱਤੇ, ਅਸੀਂ ਵੀ ਹਜ਼ਾਰ ਰੁਪਈਆ ਦਿੱਤਾ। ਉਹਦੇ ਕਰਕੇ ਆਪਾਂ ਨੂੰ ਆਧਾਰ ਕਾਰਡ ਬਹੁਤ ਜ਼ਰੂਰੀ ਆ। ਤੇ ਉਹ ਆਪਾਂ ਆਧਾਰ ਕਾਰਡ ਲੈਣਾ, ਆਪਣਾ ਟੈਲੀਫੋਨ ਉਹ ਪੁੱਛ ਵੀ ਸਕਦੇ ਆ ਵੀ ਤੁਹਾਡੇ ਕੋਲ ਪੈਸੇ ਲਏ ਕਿ ਨਹੀਂ ਇਹਨਾਂ ਨੇ।
ਤੇ ਕੁਝ ਹੋ ਸਕਦਾ। ਆਪਾਂ ਉਹਦੇ ਵਿੱਚ ਸਾਡੀ ਹੈਲਪ ਕਰੋ ਤੁਸੀਂ, ਆਪਾਂ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ ਹੋ ਕੇ ਨਿਯਮ ਦੇ ਨਾਲ, ਤੇ ਵਾਧੂ ਬੰਦਾ ਨਾ ਕੋਈ ਜਾਵੇ, ਕਿਉਂਕਿ ਉਹਨਾਂ ਚੱਕ ਕੇ ਰਸਤੇ 'ਚ ਫਗਵਾੜੇ ਤੋਂ ਹੋਰ ਇੱਕ ਦੇ ਨਾਲ ਲਾ ਦੇਣਾ, ਜੋ ਚੈੱਕ ਕਰਨਾ ਉਹਨਾਂ ਨੇ ਉਹਨਾਂ ਲਾ ਦੇਣੇ ਆ। ਤੇ ਉਸ ਤਰ੍ਹਾਂ ਨਾ ਜਾਵੇ, ਸਾਡੇ ਕਹਿਣ ਤੋਂ ਬਿਨਾਂ ਨਾ ਜਾਵੇ। ਅਸੀਂ ਲਿਖ ਦੇਵਾਂਗੇ, ਕੋਈ ਗਰੀਬ ਹੋਏਗਾ, ਕੋਈ ਬਜ਼ੁਰਗ ਹੋਏਗਾ, ਅਸੀਂ ਉਹਨਾਂ ਨੂੰ ਬਾਬਾ ਜੀ ਦੇ ਸਾਈਨ ਹੋਣਗੇ, ਉਹਨਾਂ ਨੂੰ ਉਹ ਟਿਕਟ ਅਸੀਂ ਉਹਨਾਂ ਕੋਲ ਲੈ ਦੇਵਾਂਗੇ। ਤੇ ਇਸ ਕਰਕੇ ਜਿੱਥੇ ਕਿਸੇ ਨੇ ਫ੍ਰੀ ਕੋਈ ਸੇਵਾ ਕੀਤੀ ਡੱਬੇ ਦੀ, ਅਸੀਂ ਉਹ 'ਚ ਵੀ ਉਹਨੂੰ ਕਰ ਸਕਦੇ, ਜਿਹੜੇ ਗਰੀਬ ਲੋਕ ਜਾਂ ਬੱਚੇ ਆ ਜਾਂ ਨਹੀਂ ਕਰ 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 ਸਕਦੇ, ਉਹ ਇਸ ਤਰ੍ਹਾਂ ਨਾ ਚੜ੍ਹ ਜਾਣ ਕਿ ਉੱਥੇ ਫਿਰ ਤੁਹਾਨੂੰ ਤੋਂ ਲਾਹ ਦੇਣਾ ਉਹਨਾਂ ਨੇ। ਜਿਸ ਕੋਲ ਕਾਰਡ ਨਾ ਹੋਇਆ, ਆਧਾਰ ਕਾਰਡ ਨਾ ਹੋਇਆ, ਟੈਲੀਫੋਨ ਨਾ ਹੋਇਆ, ਉਹਨਾਂ ਤੁਹਾਨੂੰ ਫਗਵਾੜੇ ਤੋਂ, ਲੁਧਿਆਣੇ ਤੋਂ ਉਰੇ ਲਾਹ ਦੇਣਾ। ਇਸ ਕਰਕੇ ਪ੍ਰੂਫ ਪੂਰੇ ਚਾਹੀਦੇ ਸਾਨੂੰ। ਪੱਚੀ ਤੱਕ ਸਾਰੇ, ਪੱਚੀ, ਛੱਬੀ, ਸਤਾਈ ਤੱਕ ਵੀ ਅਸੀਂ ਲੈ ਸਕਦੇ ਹਾਂ, ਉਸ ਤੋਂ ਬਾਅਦ ਫੇਰ ਨਹੀਂ ਅਸੀਂ ਲੈਣੇ। ਠੀਕ ਹੈ? ਸਾਰੀ ਸੰਗਤ ਨੂੰ ਬੇਨਤੀ ਆ, ਇਹ ਕਾਰਡ ਸੰਭਾਲ ਕੇ ਰੱਖਣੇ ਆ, ਕਾਰਡ ਇੱਥੋਂ ਲੈਣੇ ਆ, ਉੱਥੇ ਜਿੱਥੇ ਤੁਸੀਂ ਪੈਸੇ ਜਮ੍ਹਾਂ ਕਰਾਉਣੇ ਆ ਉਹਨਾਂ ਕੋਲ ਕਾਰਡ ਮਿਲਣਗੇ। ਉਹਨਾਂ ਦੇ ਕੋਲ ਸਾਨੂੰ ਸਾਰੇ ਜੋ ਕੁਝ ਵੀ ਹੋਰ ਸਾਡਾ ਪ੍ਰੋਗਰਾਮ ਹੋਏਗਾ ਉਹ ਸਾਰਾ ਦੱਸ ਦਿੱਤਾ ਜਾਏਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਦੇਸ਼ ਵਿਦੇਸ਼ ਸੰਗਤਾਂ ਬੈਠੀਆਂ, ਪਹਿਲਾ ਸਾਡਾ ਕਦਮ ਆ ਇਧਰਲੇ ਪਾਸੇ ਨੂੰ, ਤੇ ਤੁਸੀਂ ਸਾਡਾ ਸਹਿਯੋਗ ਦੇਣਾ, ਆਪਾਂ ਮੰਜ਼ਿਲ ਤੈਅ ਕਰ ਲਈ। ਧੰਨਵਾਦ ਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਹਾਂਜੀ, ਹਰਿਦੁਆਰ ਵਿਖੇ ਲੰਗਰ, ਹਰਿਦੁਆਰ ਵੀ ਜਾਣਾ, ਪਲੋਟ ਵਾਲਾ ਕਿਤੇ ਹਰਿਦੁਆਰ ਵੀ ਜਾਣਾ ਹੈ ਜੀ। ਹਾਂਜੀ, ਹਰਿਦੁਆਰ ਦੇ ਲੰਗਰ ਦੀ ਸੇਵਾ ਬਾਬਾ ਜੀ ਵੱਲੋਂ ਹੋਏਗੀ ਔਰ ਨਾਲ ਸਾਥ ਸੁਸਾਇਟੀ ਵੀ ਨਾਲ ਹੀ ਆ। ਕੋਈ ਮਹਾਂਪੁਰਸ਼ਾਂ ਵੱਲੋਂ ਕੋਈ ਕੋਈ ਵੀ ਕਿਸੇ ਪਾਸੇ ਆਉਂਦੇ ਤੇ ਆਪਾਂ ਸਾਰੇ ਨਾਲ ਆ, ਕੋਈ ਗੱਲ ਨਹੀਂ। ਇਹ ਨਹੀਂ ਕਹਿਣਾ ਕਿ ਉਹਨਾਂ ਦਾ ਲੰਗਰ ਤੇ ਸਾਨੂੰ ਕੋਈ ਜ਼ਿੰਮੇਵਾਰੀ ਨਹੀਂ, ਸਾਰਿਆਂ ਨੇ ਜ਼ਿੰਮੇਵਾਰੀ ਨਿਭਾਉਣੀ ਆ। ਚਾਹ ਦਾ ਲੰਗਰ ਆ ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕਰਨਾ। ਇਹ ਨਹੀਂ ਕਿ ਉਹਨਾਂ ਦੇ ਸੇਵਾਦਾਰ ਉੱਥੇ ਬੈਠੇ ਰਹਿਣ ਚੌਵੀ ਚੌਵੀ ਘੰਟੇ, ਤੁਹਾਡਾ ਹੀ ਫਰਜ਼ ਬਣਦਾ ਆਪਾਂ ਉੱਥੇ ਸੇਵਾ ਕਰਨੀ। ਬਿਨ ਸੇਵਾ ਤੇਰੇ ਹੱਥ ਪੈਰ ਹੋਰ ਨਹੀਂ ਫਲ ਕਰਨੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਆਪਣਾ ਆ ਸਾਰਾ ਪ੍ਰੋਗਰਾਮ ਉਹ, ਤੇ ਸਾਰਿਆਂ ਨੂੰ ਆਪਣਾ ਸਮਝ ਕੇ ਉੱਥੇ ਸੇਵਾ ਨਿਭਾਉਣੀ ਆ।